ਲੜਕਿਆਂ ਨੇ ਕੋਈ ਗੋਲੀ ਚਲਾਈ ਆ ਲਾਗੇ, CCTV ਵੇਖਿਆ ਵਾ ਇੱਥੋਂ 1.5 ਕੁ ਕਿਲੋਮੀਟਰ ਅੱਗੇ ਵਾਰਦਾਤ ਤੋਂ।
ਵੇਖੋ ਜੀ, ਤੁਸੀਂ ਪੰਜਾਬ ਪੁਲਿਸ ਦਾ ਇਤਿਹਾਸ ਵੇਖ ਲਓ, ਸਾਡੇ ਡਿਸਟ੍ਰਿਕਟ ਦੇ ਵਿੱਚ ਜਿੰਨੇ ਵੀ ਇਨਸੀਡੈਂਟ ਹੋਏ ਆ, ਸਾਰੇ ਇਨਸੀਡੈਂਟ ਟਰੇਸ, ਸਾਰੇ ਦੋਸ਼ੀ ਗ੍ਰਿਫਤਾਰ।
ਦੋ ਨਕਾਬਪੋਸ਼ ਵਿਅਕਤੀ ਆਉਂਦੇ ਨੇ, ਉਹਨਾਂ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਲਗਾਤਾਰ ਪੰਜ ਦੇ ਕਰੀਬ ਜਿਹੜੇ ਆ ਉਹਨਾਂ ਉੱਤੇ ਫਾਇਰ ਕੀਤੇ ਜਾਂਦੇ ਆ। ਕਾਲ ਦਾ Great Punjabi TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਪੰਜਾਬ ਅੰਦਰ ਲਗਾਤਾਰ ਗੋਲੀਆਂ ਦੀ ਚਲਾਉਣ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ ਤੇ ਲਗਾਤਾਰ ਦੁਕਾਨਦਾਰਾਂ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਜਾਂ ਕਿਤੇ ਬੇਕਸੂਰ ਲੋਕ ਜਿਹੜੇ ਘਰਾਂ ਨੂੰ ਜਾ ਰਹੇ ਹੁੰਦੇ ਨੇ, ਉਹਨਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਨੇ। ਅਜਿਹਾ ਹੀ ਮਾਮਲਾ ਅਜਨਾਲਾ ਸ਼ਹਿਰ ਦਾ ਨਜ਼ਰ ਆਇਆ, ਜਿੱਥੇ ਕਿ ਇੱਕ ਡਾਕਟਰ ਵੱਲੋਂ ਜੋ ਕਿ ਆਪਣੀ ਸ਼ਾਮ ਨੂੰ 9:15 ਮਿੰਟ ਤੇ ਆਪਣੀ ਦੁਕਾਨ ਨੂੰ ਕਲੋਜ਼ ਕਰਕੇ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੀ ਤੇ ਅਚਾਨਕ ਵਿੱਚ ਰਸਤੇ ਵਿੱਚ ਆਣ ਕੇ ਦੋ ਨਕਾਬਪੋਸ਼ ਵਿਅਕਤੀਆਂ ਵੱਲੋਂ ਉਹਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਮੈਂ ਉਸ ਵੇਲੇ ਉਸ ਲੋਕੇਸ਼ਨ ਤੇ ਮੌਜੂਦ ਹਾਂ ਜਿੱਥੇ ਕਿ ਇਸ ਵੇਲੇ ਉਸ ਨੌਜਵਾਨ ਜੋ ਕਿ ਆਪਣੇ ਘਰ ਤੋਂ 500 ਮੀਟਰ ਦੂਰੀ ਤੇ ਉਹਦਾ ਘਰ ਆ, ਆਪਣੇ ਘਰ ਨੂੰ ਵਾਪਸ ਜਾ ਰਿਹਾ ਸੀ, ਤਾਂ ਇਸ ਜਗ੍ਹਾ ਦੇ ਉੱਤੇ ਜਿਹੜੇ ਉਹ ਦੋ ਨਕਾਬਪੋਸ਼ ਵਿਅਕਤੀ ਆਉਂਦੇ ਨੇ, ਉਹਨਾਂ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਲਗਾਤਾਰ ਪੰਜ ਦੇ ਕਰੀਬ ਜਿਹੜੇ ਆ ਉਹਨਾਂ ਉੱਤੇ ਫਾਇਰ ਕੀਤੇ ਜਾਂਦੇ ਆ। ਉਸ ਵੇਲੇ ਇਹ ਇਸ ਜਗ੍ਹਾ ਤੇ ਉੱਤੇ ਨੌਜਵਾਨ ਨੂੰ ਗੋਲੀਆਂ ਲੱਗਦੀਆਂ ਨੇ। ਤੁਹਾਨੂੰ ਦਿਖਾਉਣਗੇ ਕਿ ਖੂਨ ਵੀ ਜਿਹੜਾ ਨੌਜਵਾਨ ਦਾ ਡੁੱਲਿਆ ਹੋਇਆ, ਇੱਧਰ ਗੋਲੀਆਂ ਦੇ ਨਿਸ਼ਾਨ ਵੀ ਦਿਖ ਰਹੇ ਨੇ ਚਾਰੇ ਪਾਸੇ ਕਿ ਜਿੱਥੇ ਗੋਲੀਆਂ ਲੱਗਦੀਆਂ ਨੇ। ਤੇ ਗੋਲੀਆਂ ਜਿਹੜੀਆਂ ਲੱਗਣ ਤੋਂ ਬਾਅਦ 'ਚ ਨੌਜਵਾਨ ਨੂੰ ਜਿਹੜਾ ਨੌਜਵਾਨ ਦੀ ਮੌਕੇ ਤੇ ਜਿਹੜੀ ਸਮੇਂ ਲਈ ਗੱਲ ਕੀਤੀ ਜਾਂਦੀ ਕਿ ਮੌਤ ਹੋ ਜਾਂਦੀ ਹੈ, ਪਰ ਉਸ ਨੂੰ ਇੱਥੋਂ ਇਸ ਜਗ੍ਹਾ ਤੋਂ ਥੋੜੀ ਦੂਰ ਹੀ ਇੱਥੋਂ ਸਿਵਲ ਹਸਪੀਟਲ ਅਜਨਾਲਾ ਆ, ਉੱਥੇ ਖੜਨ ਦੀ ਕੋਸ਼ਿਸ਼ ਕੀਤੀ ਜਾਂਦੀ, ਕਿਉਂਕਿ ਉਹਦੇ ਪਿੱਛੇ ਹੀ ਜਿਹੜਾ ਉਹਦਾ ਭਰਾ ਸੀਗਾ ਉਹ ਵੀ ਆਪਣੀ ਦੁਕਾਨ ਬੰਦ ਕਰਕੇ ਘਰ ਨੂੰ ਵਾਪਸ ਆ ਰਿਹਾ ਹੁੰਦਾ। ਤੇ ਉਸ ਵੇਲੇ ਮੌਕੇ ਤੇ ਇੱਥੋਂ ਜਦੋਂ ਉਹਦੇ ਭਰਾ ਵੱਲੋਂ ਆਪਣੇ ਭਰਾ ਨੂੰ ਚੱਕ ਕੇ ਇੱਥੇ ਅਜਨਾਲਾ ਦੇ ਇੱਕ ਹਸਪੀਟਲ ਵਿਖੇ ਲੈ ਜਾਇਆ ਜਾਂਦਾ ਵਾ ਤੇ ਉਸੇ ਹਸਪੀਟਲ ਖੜਨ ਦੇ ਉੱਤੇ ਡਾਕਟਰਾਂ ਵੱਲੋਂ ਅੰਮ੍ਰਿਤਸਰ ਨੂੰ ਰੈਫਰ ਕਰ ਦਿੱਤਾ ਜਾਂਦਾ, ਕਿਉਂਕਿ ਲਗਾਤਾਰ ਗੋਲੀਆਂ ਦੇ ਨਿਸ਼ਾਨ ਜਿਸ ਤਰੀਕੇ ਨਾਲ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਨੌ ਦੱਸੇ ਜਾਂਦੇ ਨੇ ਕਿ ਨੌ ਜਿਹੜੇ ਜ਼ਖਮ ਗੋਲੀਆਂ ਦੇ ਨਜ਼ਰ ਆਉਂਦੇ ਨੇ, ਪਰ ਪੰਜਾਬ ਪੁਲਿਸ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਪੰਜ ਖੋਲ ਮਿਲੇ ਨੇ, ਪੰਜ ਗੋਲੀਆਂ ਲੱਗੀਆਂ ਨੇ। ਪਰ ਇਹ ਹੁਣ ਪੋਸਟਮਾਰਟਮ ਦੇ ਵਿੱਚ ਜਿਹੜਾ ਸਾਹਮਣੇ ਆਏਗਾ ਕਿ ਕਿੰਨੀਆਂ ਗੋਲੀਆਂ ਲੱਗੀਆਂ ਨੇ। ਪਰ ਇਸ ਵੇਲੇ ਨੌਜਵਾਨ ਨੂੰ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹਸਪੀਟਲ ਵਿੱਚ ਲਿਜਾਇਆ ਜਾਂਦਾ, ਜਿੱਥੇ ਕਿ ਉਹਨੂੰ ਖੜਨ ਦੇ ਬਾਅਦ ਚ ਉਹਦੀ ਹਸਪੀਟਲ ਵਿੱਚ ਜਾ ਕੇ ਉਹਦੀ ਮੌਤ ਹੋ ਜਾਂਦੀ ਆ। ਪਰ ਜਿਹੜੀ ਗੱਲ ਕਹਿਣ ਵਾਲੀ ਹੈ ਕਿ ਲਗਾਤਾਰ ਅਜਿਹੇ ਲੋਕਾਂ ਵੱਲੋਂ, ਨਕਾਬਪੋਸ਼ ਲੋਕਾਂ ਵੱਲੋਂ ਜਿਹੜੀਆਂ ਗੋਲੀਆਂ ਮਾਰ ਕੇ ਬੇਕਸੂਰ ਲੋਕਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ ਜਾਂਦਾ, ਇਹ ਵੀ ਇੱਕ ਵੇਖਣ ਵਾਲੀ ਗੱਲ ਹੋਏਗੀ। ਹੁਣ ਪੰਜਾਬ ਪੁਲਿਸ ਦੇ ਉੱਤੇ ਸਵਾਲ ਉੱਠਦੇ ਨੇ ਕਿ ਕਦ ਤੱਕ ਇਹਨਾਂ ਦੋਸ਼ੀਆਂ ਨੂੰ ਫੜਿਆ ਜਾਂਦਾ। ਸਾਡੇ ਨਾਲ ਪਰਿਵਾਰਕ ਮੈਂਬਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ, ਕਿਉਂਕਿ ਲਗਾਤਾਰ ਵੱਡਾ ਸਦਮਾ ਆ ਪਰਿਵਾਰ ਉੱਤੇ ਇਸ ਜਗ੍ਹਾ ਦੇ ਉੱਤੇ, ਕਿਉਂਕਿ ਨੌਜਵਾਨ ਵੀਰ ਸੀਗਾ ਜਿਹੜਾ ਆਪਣੇ ਡੇਲੀ ਦੀ ਤਰ੍ਹਾਂ ਰੋਟੀ ਰੋਜੀ ਲਈ ਕਮਾਉਣ ਲਈ ਘਰ ਤੋਂ ਆਪਣੀ ਦੁਕਾਨ ਤੇ ਜਾਂਦਾ ਸੀ, ਪਰ ਅੱਜ ਜਿਹੜਾ ਉਹ ਆਪਣੀ ਰੋਜੀ ਰੋਟੀ ਕਮਾਉਣ ਦੇ ਕਰਕੇ ਦੁਕਾਨ ਬੰਦ ਕਰਕੇ ਘਰ ਨੂੰ ਵਾਪਸ ਆ ਰਿਹਾ ਸੀਗਾ ਤੇ ਅੱਜ ਜਿਹੜੀਆਂ ਉਹਨੂੰ ਉਸ ਨੂੰ ਰਾਤੀ 9:15 ਮਿੰਟ ਤੇ ਜਿਹੜੀਆਂ ਉਹਨੂੰ ਪੰਜ ਜਿਹੜੀਆਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਜਿਹਦੇ ਪੰਜ ਖੋਲ ਵੀ ਬਰਾਮਦ ਹੋ ਚੁੱਕੇ ਨੇ। ਪਰ ਹੁਣ ਇਹ ਦੇਖਣਾ ਹੋਏਗਾ ਕਿ ਪੁਲਿਸ ਕਿਸ ਤਰੀਕੇ ਦੀ ਕਾਰਵਾਈ ਕਰਦੀ ਹੈ, ਕਦ ਤੱਕ ਦੋਸ਼ੀਆਂ ਨੂੰ ਜਿਹੜਾ ਫੜ ਕੇ ਗ੍ਰਿਫਤਾਰ ਕਰਦੀ ਆ ਤੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੰਦੀ ਆ। ਅਸੀਂ ਹੁਣ ਪਰਿਵਾਰਕ ਮੈਂਬਰਾਂ ਨਾਲ ਗੱਲ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਪੰਜਾਬ ਪੁਲਿਸ ਨਾਲ ਵੀ ਗੱਲ ਕਰਾਂਗੇ, ਉਹਦਾ ਇਸ ਸਾਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ।
ਕਿਹੜਾ ਪਿੰਡ ਹੈ?
ਮੇਰਾ ਨਾਮ ਕਰਮਜੀਤ ਸਿੰਘ, ਪਿੰਡ ਸੂਰਾਪੁਰ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਰੋਜ਼ਾਨਾ ਦੀ ਤਰ੍ਹਾਂ ਆਪਣੀ ਦੁਕਾਨ ਤੋਂ ਆਉਂਦੇ, ਗੁੱਜੇ ਪੀਰ ਇਹਨਾਂ ਦਾ ਕਲੀਨਿਕ ਆ ਤੇ ਉੱਥੋਂ ਆਉਂਦੇ ਹੀ ਅੱਗੇ ਵੀ 9, 9:30, 10 ਵੀ ਵੱਜ ਜਾਂਦੇ ਸੀ ਗਰਮੀਆਂ ਦੇ ਦਿਨਾਂ 'ਚ ਇੱਦਾਂ ਹੀ। ਤੇ ਰਾਤ ਵੀ ਕੋਈ 9, 9:15 ਦੇ ਵਿੱਚ ਵਿੱਚ ਹੀ ਇੱਕ ਕੇਸ ਹੋਇਆ ਵਾ ਇੱਦਾਂ, ਜਿਸ ਤਰ੍ਹਾਂ ਕੋਈ ਅਣਪਛਾਤੇ ਦੋ ਲੜਕਿਆਂ ਨੇ ਕੋਈ ਗੋਲੀ ਚਲਾਈ ਆ ਲਾਗੇ, ਸੀਸੀਟੀਵੀ ਵੇਖਿਆ ਵਾ ਇੱਥੋਂ 1.5 ਕੁ ਕਿਲੋਮੀਟਰ ਅੱਗੇ ਵਾਰਦਾਤ ਤੋਂ ਮੂੰਹ ਢੱਕੇ ਨਜ਼ਰ ਆਉਂਦੇ ਆ। ਤੇ ਬਾਕੀ ਇਨਕੁਆਇਰੀ ਚੱਲਣ ਡਈ, ਵੇਖੋ ਕੀ ਬਣਦਾ ਉਹਨਾਂ ਦਾ।
ਕੋਈ ਰੰਜਿਸ਼ ਹੈਗੀ ਸੀ ਕੋਈ ਪਹਿਲਾਂ, ਕੋਈ ਰੰਜਿਸ਼ ਕਿਸੇ ਨਾਲ ਕਿਸੇ ਤਰ੍ਹਾਂ?
ਰੰਜਿਸ਼ ਕੋਈ ਨਹੀਂ, 8-10 ਮਹੀਨੇ ਪਹਿਲਾਂ 10 ਕੁ ਇਹ ਕਰਨ ਨੇ ਡੀਐਸਪੀ ਸਾਹਿਬ ਨੂੰ ਦਿੱਤੀ ਕੋਈ ਦਰਖਾਸਤ ਆਪਣੀ ਲਿਖ ਕੇ ਸ਼ਿਕਾਇਤ ਵੀ ਮੈਨੂੰ ਕੋਈ ਧਮਕੀ ਆਈ ਆ। ਤੇ ਉਹ ਉਹਦੀ ਤੇ ਡੀਐਸਪੀ ਦੀ ਗੱਲ ਹੋਈ, ਸਾਡੇ ਨਾਲ ਤੇ ਕੋਈ ਨਹੀਂ ਪਰਿਵਾਰ 'ਚ ਹੋਰ ਗੱਲ ਹੋਈ। ਤੇ ਉਹਦੇ ਵਿੱਚ ਕੁਝ ਬਾਅਦ 'ਚ ਤੇ ਚੁੱਪਚਾਪ ਹੀ ਸਭ ਕੁਝ ਬੜਾ ਵਧੀਆ ਚੱਲਣ ਡਿਆ ਸੀ। ਨਾ ਕਦੀ ਇਹਨੇ ਕੋਈ ਦੱਸਿਆ ਹੀ ਆ ਸਾਨੂੰ ਵੀ ਇਹੋ ਜਿਹੀ। ਹੁਣ ਰੱਬ ਜਾਣੇ ਇਹਦੇ ਦਿਲ 'ਚ ਕੀ ਉਹ, ਤੇ ਹੁਣ ਇਹਦੀ ਫੋਨ ਤੋਂ ਡਿਟੇਲਾਂ ਤੋਂ ਪਤਾ ਲੱਗੇਗਾ। ਬਾਕੀ ਪ੍ਰਸ਼ਾਸਨ ਦੀ ਵਧੀਆ ਕਾਰਗੁਜ਼ਾਰੀ ਹੋਊਗੀ ਜੇ ਉਹ ਲੱਭ ਦੇਣਗੇ ਤੇ।
ਕਿੰਨੀਆਂ ਕੁ ਗੋਲ ਕਿੰਨੀਆਂ ਕੁ ਗੋਲੀਆਂ ਮਾਰੀਆਂ, ਕਿੰਨੀ ਕੁ ਹਾਲਤ ਗੰਭੀਰ?
ਗੋਲੀਆਂ ਪਹਿਲਾਂ ਤੇ 9 ਆਖਣ ਡੇ ਤੇ ਹੁਣ ਐਸਐਚਓ ਸਾਹਿਬ ਆਏ ਸੀ ਤੇ ਉਹ ਕਹਿੰਦੇ 5 ਆ, ਤੇ ਵੈਸੇ ਉਹਨਾਂ ਦੇ ਜਿਹੜੇ ਜ਼ਖਮ ਜੇ ਆ ਬਣ ਗਏ, ਉਹਨਾਂ ਦੇ ਨਾਲ 9 ਬਣ ਗਏ, ਚੱਲੀਆਂ 5 ਆ, ਅੱਗੋਂ ਕਨਫਰਮ ਨਹੀਂ ਪੂਰਾ।
ਠੀਕ ਹੈ, ਕੋਈ ਖੋਲ ਵੀ ਬਰਾਮਦ ਹੋਏ ਉੱਥੇ ਮੌਕੇ ਤੇ?
ਖੋਲ 5 ਬਰਾਮਦ ਹੋਏ।
ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਜੀ ਪੁਲਿਸ?
ਮੰਗ ਇਹੋ ਹੀ ਆ ਵੀ ਜੇ ਤੇ ਨਾ ਨੱਥ ਪਈ ਫਿਰ ਤੇ ਹਰ ਘਰ 'ਚ ਹੀ ਧਮਕੀ ਆਇਆ ਕਰੂਗੀ ਰੋਜ਼ ਹੀ ਇਹ, ਤੇ ਲੋਕਾਂ ਨੂੰ ਦੇਣੇ ਵੀ ਪੈਣਗੇ, ਕਿਉਂਕਿ ਇਹਦਾ ਨਾਂ ਵਰਤ ਕੇ ਉਹਨਾਂ ਨੇ ਰਮਾਨ ਨਾਲ ਇਹਨਾਂ ਦਾ ਗੈਂਗ ਵਧੂਗਾ, ਘਟੂਗਾ ਨਹੀਂ, ਵੀ ਆਪਾਂ ਫਲਾਣੇ ਡਾਕਟਰ ਨੂੰ ਮੰਗੇ ਤੇ ਇਹਨੇ ਨਹੀਂ ਦਿੱਤੇ। ਸਾਨੂੰ ਤਾਂ ਇਹੀ ਸ਼ੱਕ ਹੈ ਕੋਈ ਪੈਸਿਆਂ ਦੀ ਮੰਗ ਕਰਕੇ ਹੀ ਹੋਇਆ, ਉੱਦਾਂ ਤੇ ਕਿਸੇ ਤਰ੍ਹਾਂ ਦਾ ਸਾਡਾ ਕੋਈ ਪਰਿਵਾਰਕ ਝਗੜਾ ਨਹੀਂ ਆ, ਕੋਈ ਚਾਚੇ ਤਾਇਆਂ ਨਾਲ ਨਹੀਂ ਕਿਸੇ ਤਰ੍ਹਾਂ ਦਾ, ਬੜਾ ਵਧੀਆ ਵਸਣ ਰਸਣ ਡਏ ਆਪਾਂ। ਸਾਨੂੰ ਤਾਂ ਇਹੋ ਹੀ ਲੱਗਦਾ ਐਡਾ ਗੁੱਸਾ ਤੇ ਕੋਈ ਉਹੋ ਹੀ ਕੱਢ ਸਕਦਾ ਜੀ।
ਲੱਗਦਾ ਜਾਂਚ ਹੋਣੀ ਚਾਹੀਦੀ ਹਰ ਐਂਗਲ।
ਜ਼ਰੂਰ ਹੋਣੀ ਚਾਹੀਦੀ ਹੈ। ਬਾਕੀ ਐਸਐਚਓ ਸਾਹਿਬ, ਡੀਐਸਪੀ ਸਾਹਿਬ ਨੇ ਵੀ ਵਿਸ਼ਵਾਸ ਤੇ ਦਵਾਇਆ ਵੀ ਸ਼ਾਮ ਤੱਕ ਜਾਂ ਇੱਕ ਦਿਨ ਤੱਕ ਬੰਦੇ ਤੁਹਾਡੇ ਸਾਹਮਣੇ ਹੋਣਗੇ। ਬਹੁਤ ਵਧੀਆ ਗੱਲ ਹੈ ਜੇ ਹੋਣਗੇ ਤੇ ਇਹਦੇ ਵਿੱਚ ਸਰਕਾਰ ਦੀ ਵੀ ਮਤਲਬ ਵਾਹ ਵਾਹ ਵਾ, ਜੇ ਨਹੀਂ ਆ ਤੇ ਫਿਰ ਸਾਡਾ ਸਰਕਾਰ ਤੋਂ ਵੀ ਯਕੀਨ ਉੱਠਦਾ ਵਾ।
ਸਾਡੇ ਨਾਲ ਐਸਐਚਓ ਅਜਨਾਲਾ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਰ, ਕੀ ਮਾਮਲਾ ਹੈ ਸਾਰਾ, ਜਿਹੜੀਆਂ ਦੇਰ ਰਾਤ ਗੋਲੀਆਂ ਚੱਲੀਆਂ ਨੇ, ਇੱਕ ਨੌਜਵਾਨ ਨੂੰ ਗੋਲੀਆਂ ਦੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ?
ਇਹ ਜੀ ਡਾਕਟਰ ਤਰਨਜੀਤ ਸਿੰਘ ਸੀਗੇ, ਇੱਥੇ ਆਰਐਮਪੀ ਡਾਕਟਰ ਦੀ ਦੁਕਾਨ ਕਰਦੇ ਸੀ ਇਬਰਾਹੀਮਪੁਰ ਅਜਨਾਲੇ ਦੇ, ਤੇ ਇਹਨਾਂ ਦੀ 43 ਇਅਰਸ ਦੇ ਕਰੀਬ ਏਜ ਸੀਗੀ। ਤੇ ਇਹਨਾਂ ਨੂੰ ਰਾਤੀ ਜਦੋਂ ਇੱਥੋਂ ਆਪਣਾ ਕਲੀਨਿਕ ਬੰਦ ਕਰਕੇ ਗਏ ਆ ਤੇ ਰਸਤੇ ਦੇ ਵਿੱਚ ਘਰ ਦੇ ਲਾਗੇ ਜਾ ਕੇ ਤੇ ਦੋ ਅਣਪਛਾਤੇ ਵਿਅਕਤੀਆਂ, ਜਿਨ੍ਹਾਂ ਨੇ ਆਪਣੇ ਫੇਸ ਕੱਪੜੇ ਨਾਲ ਕਵਰ ਕੀਤੇ ਹੋਏ ਸੀਗੇ, ਉਹਨਾਂ ਨੇ ਇਹਨਾਂ ਨੂੰ ਸ਼ੂਟ ਕੀਤਾ ਤੇ ਅਸੀਂ ਮੌਕੇ ਤੇ ਤੁਰੰਤ ਆ ਗਏ ਸੀ। 2-3 ਮਿੰਟ ਦੇ ਵਿੱਚ ਹੀ ਅਸੀਂ ਮੌਕੇ ਤੋਂ ਹੀ ਇਹਨਾਂ ਨੂੰ ਲੈ ਕੇ ਜਿਹੜਾ ਵਾ ਹਸਪੀਟਲ ਗਏ ਸੀਗੇ। ਫਿਰ ਆਈਵੀਵਾਈ ਹਸਪੀਟਲ ਇਹਨਾਂ ਨੂੰ ਜਦੋਂ ਲੈ ਕੇ ਗਏ ਤੇ ਉਹਨਾਂ ਨੇ ਬਰੋਡ ਡੈਡ ਦਿੱਤਾ ਸੀ। ਰਾਤ ਦੀਆਂ ਸਾਡੀਆਂ ਟੀਮਾਂ ਜਿਹੜੀਆਂ ਵਾ ਇਸ ਕੇਸ ਦੀ ਟਰੇਸ ਵਾਸਤੇ ਤੇ ਇਹਦੀ ਤਫਤੀਸ਼ ਦੇ ਵਿੱਚ ਤਿੰਨ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਵਾ। ਸਪੈਸ਼ਲ ਮਾਨਯੋਗ ਐਸਐਸਪੀ ਸਾਹਿਬ ਨੇ ਸੀਆਈਏ ਤੋਂ ਵੀ ਟੀਮਾਂ ਭੇਜੀਆਂ, ਸਪੈਸ਼ਲ ਬ੍ਰਾਂਚ ਤੋਂ ਭੇਜੀਆਂ। ਸਾਰੀਆਂ ਟੀਮਾਂ ਸਾਡਾ ਰਾਤ ਦਾ ਲਗਾਤਾਰ ਵਰਕ ਕਰ ਰਹੀਆਂ, ਜਲਦੀ ਇਹਨੂੰ ਹੱਲ ਕਰ ਲਓ।
ਸ਼ੁਰੂਆਤੀ ਜਾਂਚ 'ਚ ਕੀ ਸਾਹਮਣੇ ਆਇਆ? ਕਿੰਨੇ ਵੈਪਨ ਸੀਗੇ, ਕਿੰਨੇ ਆਦਮੀ ਹੋ ਸਕਦੇ ਆ?
ਦੋ ਲੜਕੇ ਸੀਗੇ ਜਿਹੜੀ ਸੀਸੀਟੀਵੀ ਫੁਟੇਜ ਦੇ ਮੁਤਾਬਕ ਆਏ ਆ, ਜਿਨ੍ਹਾਂ ਨੇ ਫੇਸ ਕਵਰ ਕੀਤੇ ਹੋਏ ਸੀ। ਪੰਜ ਖੋਲ ਮੌਕੇ ਤੋਂ ਮਿਲੇ ਆ। ਉਹ ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿੰਨੇ ਵੈਪਨ ਸੀ ਜਾਂ ਇੱਕ ਸੀ ਜਾਂ ਦੋ ਸੀ ਤੇ ਕੌਣ ਸੀਗੇ। ਇਹ ਸਾਰਾ ਜਾਂਚ ਦਾ ਵਿਸ਼ਾ ਵਾ।
ਇਹਦੇ ਵਿੱਚ ਕੋਈ ਸਾਹਮਣੇ ਆਇਆ ਕਿ ਇਹ ਕੋਈ ਪੁਰਾਣੀ ਰੰਜਿਸ਼ ਜਾਂ ਕਿਸੇ ਫਰੋਤੀ ਵਾਲੇ ਵੱਲੋਂ ਇਹ ਅੰਜਾਮ ਦਿੱਤਾ ਹੋਵੇ?
ਫਰੌਤੀ ਵਾਲੀ ਜਾਂ ਇਹੋ ਜਿਹੇ ਐਂਗਲ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਕੋਈ। ਹੁਣ ਜਲਦੀ ਪਤਾ ਲੱਗ ਜੂਗਾ, ਬੜੀਆਂ ਟੀਮਾਂ ਜ਼ੋਰ ਨਾਲ ਲੱਗੀਆਂ ਹੋਈਆਂ ਸਾਰੀ ਰਾਤ ਦੀਆਂ, ਜਲਦੀ ਪਤਾ ਲੱਗ ਜੂਗਾ ਕਿ ਇਹਦੇ ਵਿੱਚ ਕੀ ਕਾਰਨ ਸੀਗਾ।
ਇਹ ਵੀ ਦੱਸਿਆ ਜਾ ਰਿਹਾ ਨਾ ਕਿ ਇਸ ਨੌਜਵਾਨ ਨੂੰ 1.5 ਸਾਲ ਪਹਿਲਾਂ ਇੱਕ ਫਰੋਤੀ ਦੀ ਕਾਲ ਵੀ ਆਈ ਸੀਗੀ।
1.5 ਸਾਲ ਪਹਿਲਾਂ ਫਰੌਤੀ ਦੀ ਕਾਲ ਨਹੀਂ, ਕੋਈ ਧਮਕੀ ਧਮਕੀ ਇਹਨੂੰ ਆਈ ਸੀ 1.5 ਸਾਲ ਪਹਿਲਾਂ, ਜੋ ਇਹਨਾਂ ਨੇ ਇਹਦੇ ਯਾਰਾਂ ਦੋਸਤਾਂ ਨੇ ਦੱਸਿਆ। ਲੇਕਿਨ ਬੜੀ ਲੰਮੇ ਸਮੇਂ ਦੀ ਇਹ ਗੱਲ ਆ, ਉਦੋਂ ਇੱਕ ਹੀ ਕਾਲ ਆਈ ਸੀਗੀ ਤੇ ਉਸ ਤੋਂ ਬਾਅਦ ਇਹਨੇ ਸਖਤੀ ਨਾਲ ਉਹਨਾਂ ਨਾਲ ਗੱਲ ਕੀਤੀ ਤੇ ਉਸ ਤੋਂ ਬਾਅਦ ਇਹਨੂੰ ਕੋਈ ਕਾਲ ਨਹੀਂ ਆਈ। ਉਹ ਫੋਨ ਫਾਨ ਵੀ ਕਹਿੰਦੇ ਬੰਦ ਬੰਦ ਹੋ ਗਿਆ ਸੀ। ਉਹਦਾ ਰਿਕਾਰਡ ਵੀ ਇਹਨਾਂ ਕੋਲ ਕੋਈ ਨਹੀਂ ਹੈਗਾ, ਨਾ ਇਹਨਾਂ ਨੇ ਕੋਈ ਪੁਲਿਸ ਨੂੰ ਇਤਲਾਹ ਦਿੱਤੀ ਸੀ। 1.5 ਸਾਲ ਪੁਰਾਣੀ ਬਹੁਤ ਲੰਮੀ ਸਮੇਂ ਦੀ ਗੱਲ ਆ। ਜੇ ਕੋਈ ਉਹੋ ਜਿਹੀ ਗੱਲ ਹੋਵੇ, ਕੋਈ ਫਰੌਤੀ ਵਾਲਾ ਐਂਗਲ ਹੋਵੇ, ਤਾਂ ਫਿਰ ਉਹ ਤੁਹਾਨੂੰ ਪਤਾ ਹੀ ਆ, ਉਹ ਰੈਗੂਲਰ ਇਹੋ ਜਿਹੇ ਕੰਮ ਦੇ ਵਿੱਚ ਕਾਲਾਂ ਵੀ ਆਉਂਦੀਆਂ ਤੇ ਸਾਰਾ ਕੁਝ ਚੱਲਦਾ।
ਹੁਣ ਸੀਸੀਟੀਵੀ ਖੰਗਾਲੇ ਜਾ ਰਹੇ ਆ ਜੀ ਇਹਦੀ?
ਬਿਲਕੁਲ, ਸੀਸੀਟੀਵੀ ਵੀ, ਟੈਕਨੀਕਲੀ ਵੀ, ਹਰ ਚੀਜ਼ ਹਰ ਪੱਖ ਤੋਂ ਜਿੰਨੇ ਸਾਡੇ ਕੋਲ ਜਿਹੜੇ ਸੋਰਸਸ ਹੁੰਦੇ ਆ, ਉਹਨਾਂ ਦੇ ਮੁਤਾਬਕ ਸਾਰੀ ਤਫਤੀਸ਼ ਚੱਲ ਰਹੀ ਹੈ।
ਹੁਣ ਡੈੱਡ ਬੋਡੀ ਨੂੰ ਫਿਰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ?
ਬਿਲਕੁਲ, ਸਾਡੀ ਟੀਮ ਲੱਗੀ ਹੋਈ ਹੈ ਪੋਸਟਮਾਰਟਮ ਕਰਾਉਣ ਤੇ।
ਬਿਲਕੁਲ, ਵਿਸ਼ਵਾਸ ਸਰਕਾਰ ਤੇ ਬੜਾ ਆ, ਪੰਜਾਬ ਪੁਲਿਸ ਤੇ ਬੜਾ ਮਾਣ ਆ ਲੋਕਾਂ ਨੂੰ। ਕਿਤੇ ਨਾ ਕਿਤੇ ਪਰਿਵਾਰਕ ਮੈਂਬਰ ਵੀ ਇਸ ਚੀਜ਼ ਦਾ ਵਿਸ਼ਵਾਸ ਕਰਨ ਡਏ ਨੇ, ਯਕੀਨ ਕਰਨ ਡਏ ਕਿ ਪੰਜਾਬ ਪੁਲਿਸ ਜਿਹੜੀ ਜਲਦੀ ਕਾਤਲਾਂ ਨੂੰ ਸਾਹਮਣੇ ਲੈ ਕੇ ਆਊਗੀ ਤੇ ਉਹਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ।
ਵੇਖੋ ਜੀ, ਤੁਸੀਂ ਪੰਜਾਬ ਪੁਲਿਸ ਦਾ ਇਤਿਹਾਸ ਵੇਖ ਲਓ, ਸਾਡੇ ਡਿਸਟ੍ਰਿਕਟ ਦੇ ਵਿੱਚ ਜਿੰਨੇ ਵੀ ਇਨਸੀਡੈਂਟ ਹੋਏ ਆ, ਸਾਰੇ ਇਨਸੀਡੈਂਟ ਟਰੇਸ, ਸਾਰੇ ਦੋਸ਼ੀ ਗ੍ਰਿਫਤਾਰ, ਸਾਰੇ ਹੁਣ ਤੱਕ ਜਿਹੜਾ ਇੱਕ ਵੀ ਸਾਡੇ ਅਨਡਿਟੈਕਟਡ ਕੇਸ ਨਹੀਂ ਹੈਗਾ। ਤੇ ਇਹ ਸਾਡਾ ਗੌਰਵਸ਼ਾਲੀ ਇਤਿਹਾਸ ਆ ਪੁਲਿਸ ਦਾ। ਅਸੀਂ ਰਾਤ ਸਾਰੀ ਰਾਤ ਹੀ ਨਹੀਂ ਸੁੱਤੇ ਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ, ਜਲਦੀ ਇਹਨੂੰ ਸੋਲਵ ਕਰ ਲਵਾਂਗੇ।
ਬਿਲਕੁਲ, ਸਾਡੇ ਨਾਲ ਮੌਜੂਦ ਸੀਗੇ ਐਸਐਚਓ ਹਰਚੰਦ ਸਿੰਘ ਜੀ ਅਜਨਾਲਾ ਤੋਂ, ਜਿਹੜੇ ਕਿ ਬਿਲਕੁਲ ਇਸ ਵੇਲੇ ਯਕੀਨ ਦਵਾ ਰਹੇ ਨੇ ਕਿ ਜਲਦੀ ਹੀ ਜਿਹੜਾ ਕਾਤਲਾਂ ਨੂੰ ਫੜ ਲਿਆ ਜਾਊਗਾ, ਭਾਵੇਂ ਕਿ ਦੇਰ ਰਾਤ ਸ਼ਾਮ ਨੂੰ 9:15 ਤੇ ਜਿਹੜੀਆਂ ਇੱਕ ਨੌਜਵਾਨ ਨੂੰ ਦੋ ਵਿਅਕਤੀਆਂ ਵੱਲੋਂ ਗੋਲੀਆਂ ਚਲਾ ਕੇ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਟਾਈਮ ਸੈੱਟ ਹੋ ਗਿਆ।
ਬਿਲਕੁਲ ਸ਼ਰੇਆਮ ਘਰ ਤੋਂ 500 ਮੀਟਰ ਦੂਰੀ ਤੇ ਹੀ ਜਾ ਕੇ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ। ਜਿਹੜੀਆਂ ਗੱਲ ਵੱਡੀ ਕੀਤੀ ਜਾ ਰਹੀ ਹੈ ਕਿ 1.5 ਸਾਲ ਪਹਿਲਾਂ ਉਸ ਨੌਜਵਾਨ ਨੂੰ ਇੱਕ ਕਾਲ ਵੀ ਆਉਂਦੀ ਹੈ, ਜਿਹਦੇ ਵਿੱਚ ਉਸ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਪਰ 1.5 ਸਾਲ ਤੱਕ ਕੋਈ ਅਜਿਹੀ ਘਟਨਾ ਨਹੀਂ ਹੋਈ, ਕੋਈ ਵੀ ਅਜਿਹੀ ਕਾਲ ਦੁਬਾਰਾ ਨਹੀਂ ਆਈ।
ਇਹ ਕਿੱਥੇ ਜਾਣ ਡਿਆ ਹੁਣ? ਆਪਦੀ ਦੁਕਾਨ 'ਚ? ਬੇਟਾ ਕਿੰਨੇ ਵਜੇ ਤੁਰਦਾ ਇੱਥੋਂ?
ਪਰ ਹੁਣ ਇੱਕਦਮ ਜਿਹੜਾ ਰਾਤ ਨੂੰ ਬਿਲਕੁਲ 9:15 ਮਿੰਟ ਤੇ ਜਿਹੜਾ ਨੌਜਵਾਨ ਨੂੰ ਗੋਲੀਆਂ ਦੇ ਮਾਰ ਕੇ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਅੱਛਾ, ਬੇਟਾ ਗੱਡੀ ਛੱਡ ਕੇ ਤੇ ਮੋਟਰਸਾਈਕਲ ਛੱਡ ਕੇ ਤੇ ਗੱਡੀ ਲੈ ਜਾਂਦਾ।
ਹੁਣ ਪੁਲਿਸ ਉੱਤੇ ਕਾਫੀ ਜਿਹੜੀਆਂ ਉਮੀਦਾਂ ਜਤਾਈਆਂ ਜਾ ਰਹੀਆਂ ਨੇ, ਪਰ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਕਦ ਤੱਕ ਪੁਲਿਸ ਆਪਣੀ ਕਾਰਵਾਈ ਕਰਦੀ ਆ ਤੇ ਇਹਨਾਂ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਕੈਦ ਕਰਦੀ ਆ।
ਹੂੰ। ਹੂੰ।
ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ Great Punjab TV ਦੇ ਲਈ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।